15 ਅਗਸਤ ਨੂੰ ਝੋਨੇ ਤੇ ਪਹਿਲੀ ਸਪਰੇਅ ਕਰ ਦੇਣੀ ਚਾਹੀਦੀ ਆ ਤੇ ਦੂਜੀ ਸਪਰੇਅ ਅਧਿਆਪਕ ਦਿਵਸ ਦੇ ਨੇੜੇ ਤੇੜੇ ਤੇ ਤੀਜੀ ਸਪਰੇਅ ਗਾਂਧੀ ਜਯੰਤੀ ਦੇ ਨੇੜੇ ਤੇੜੇ। 15 ਅਗਸਤ ਆਜ਼ਾਦੀ ਦਿਹਾੜਾ 15 ਅਗਸਤ ਨੂੰ ਆਉਂਦਾ ਹੈ ਤੇ ਅਧਿਆਪਕ ਦਿਵਸ 5 ਸਤੰਬਰ ਨੂੰ ਆਉਂਦਾ। ਅਧਿਆਪਕ ਦਿਵਸ ਜਿਹੜਾ ਆਪਣਾ ਟੀਚਰ ਡੇ ਹੁੰਦਾ ਤੇ ਗਾਂਧੀ ਜਯੰਤੀ 2 ਅਕਤੂਬਰ ਦੇ ਨੇੜੇ ਆਉਂਦੀ ਆ। ਤੇ ਕਦੋਂ ਕਿਹੜੀ ਸਪਰੇਅ ਕਰਨੀ ਆ, ਇਹ ਵੀ ਪੁਰਾਣੀਆਂ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੇ ਅੱਜ 15 ਅਗਸਤ ਆ, ਹੁਣ ਝੋਨੇ ਦੇ ਉੱਤੇ ਸਪਰੇਅ ਦੀ ਤਿਆਰੀ ਕਰਨੀ ਚਾਹੀਦੀ ਆ ਕਿਸਾਨ ਵੀਰਾਂ ਨੂੰ। ਕਿਹੜੀ ਸਪਰੇਅ ਕਿਹੜੀ ਕੰਡੀਸ਼ਨ ਤੇ ਕਿਵੇਂ ਕਰਨੀ ਆ, ਕੀ ਲੋੜ ਹੈ, ਹੁਣ ਜ਼ਰੂਰੀ ਹੈ ਜਾਂ ਨਾ ਹੋਣੀ ਆ, ਇਸ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਜੇ ਵੀਡੀਓ ਦੇ ਵਿੱਚ ਜਿਹੜਾ ਆਪਣਾ ਇਹ ਝੋਨਾ ਕੈਪਚਰ ਹੋ ਰਿਹਾ ਜੀ, ਇਹ 45 ਤੋਂ 47 ਦਿਨਾਂ ਦੀ ਪਨੀਰੀ ਲੱਗੀ ਹੋਈ ਹੈ ਜੀ, ਪੂਸਾ 44 ਦੀ। 1 ਜੁਲਾਈ 2024 ਨੂੰ ਇਹ ਲੱਗਿਆ ਹੋਇਆ ਆਪਣਾ ਝੋਨਾ ਟਰਾਂਸਪਲਾਂਟ ਕੀਤਾ ਹੋਇਆ। ਇਹ ਵੱਟਾਂ ਦੇ ਉੱਤੇ ਕੱਖ ਕਾਫੀ ਨੇ, ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਕਮੈਂਟ ਦੇ ਵਿੱਚ ਦੱਸਣਗੇ ਮੈਨੂੰ। ਤੇ ਇਹ ਵੀ ਤਾਂ ਰੱਖੇ ਹੋਏ ਨੇ। ਦੇਖੋ ਆਪਾਂ ਨੇ ਸਪਰੇਅ ਮਾਰੀ ਹੋਈ ਆ, ਨਵੀਂ ਸਪਰੇਅ ਜਿਹੜੀ ਕਹਿੰਦੇ ਨੋਮਨੀ ਗੋਲਡ ਦੇ ਨਾਲ ਮਿਕਸ ਹੋ ਕੇ ਆਉਂਦੀ ਆ, ਇੱਕ ਦੁਕਾਨਦਾਰ ਨੇ ਦਿੱਤੀ ਦੀ, ਉਹਦਾ ਟਰਾਇਲ ਲਾਇਆ ਹੋਇਆ, ਮਰੂਗਾ ਠੀਕ ਆ, ਨਹੀਂ ਰਾਉਂਡ ਅਪ ਤਾਂ ਕਦੋਂ ਮਰਜ਼ੀ ਮਾਰ ਦਈਏ, ਪਰ ਫਿਰ ਵੀ ਆਪਾਂ ਨੂੰ ਟਰਾਇਲ ਵੱਟਾਂ ਦੇ ਉੱਤੇ ਲਾ ਕੇ ਦੇਖ ਲੈਣੇ ਚਾਹੀਦੇ ਨੇ, ਤਾਂ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੇ ਵਿੱਚ ਸਪਰੇਅ ਕਰਨ ਦੀ ਲੋੜ ਪੈਂਦੀ ਹੈ ਤਾਂ ਦਵਾਈ ਦਾ ਰਿਜ਼ਲਟ ਆ ਜਿਹੜਾ ਆਪਾਂ ਨੂੰ ਯਾਦ ਰਹਿੰਦਾ ਵੀ ਉਹ ਦਵਾਈ ਨੇ ਕੰਮ ਵਧੀਆ ਕਰਿਆ ਸੀ ਜਾਂ ਨਹੀਂ ਕਰਿਆ ਸੀ। ਤੇ ਆਪਾਂ ਹੁਣ ਗੱਲ ਕਰਨੀ ਹੈ ਜੀ ਸਪਰੇਅ ਦੀ। ਮੌਕੇ ਤੇ ਸਪਰੇਅ ਹਾਜ਼ਰ ਹੈ। ਅੱਜ 15 ਅਗਸਤ 2024 ਹੈ ਤੇ ਆਪਾਂ ਨੂੰ ਹੁਣ ਸਪਰੇਅ ਦੀ ਤਿਆਰੀ ਕਰਨੀ ਚਾਹੀਦੀ ਆ ਕਿਹੜੀ ਦੀ, ਉਹ ਪੁਰਾਣੀਆਂ ਵੀਡੀਓ ਦੇ ਵਿੱਚ ਜਿਵੇਂ ਆਪਣਾ ਦੱਸਿਆ ਹੋਇਆ ਵੀ 15 ਅਗਸਤ 2024 ਨੂੰ ਸ਼ੁਰੂਆਤ ਹੁੰਦੀ ਆ ਇੱਕ ਤਾਂ ਫੰਗਸ ਦੀ ਤੇ ਇੱਕ ਸੁੰਡੀ ਦੀ। ਸੁੰਡੀਆਂ ਦੋਵੇਂ, ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ। ਤੇ ਹੁਣ ਆਪਾਂ ਨੇ ਜੇ ਲਖੀਰ ਦੇ ਫਕੀਰ ਬਣੀਏ ਵੀ ਹਾਂ ਰਾਣੇ ਬਾਈ ਨੇ ਦੱਸਿਆ ਤੀ ਸਪਰੇਅ ਕਰਨੀ ਆ, ਤਾਂ 15 ਅਗਸਤ ਅੱਜ ਆ ਗਿਆ, ਚੱਕੋ ਢੋਲੀਆਂ ਸਪਰੇਅ ਕਰ ਦਈਏ, ਤਾਂ ਇਹ ਵੀ ਗੱਲ ਠੀਕ ਨਹੀਂ ਹੈਗੀ, ਕਿਉਂਕਿ ਆਪਣੇ ਚੈਨਲ ਦਾ ਨਾਮ ਆ ਜੀ Doctor Kheti। ਹਰੇਕ ਖੇਤ ਦਾ ਡਾਕਟਰ ਕਿਸਾਨ ਆਪ ਆ, ਉਹਨੂੰ ਆਪਣੇ ਖੇਤ ਦਾ ਪਤਾ ਵੀ ਮੇਰੀ ਖੇਤ ਦੀ ਕੀ ਸਿਚੁਏਸ਼ਨ ਆ, ਕਿੱਥੇ ਕਿਹੜੀ ਦਵਾਈ ਕਿੰਨੀ ਡੋਜ਼ 'ਚ ਕੰਮ ਕਰਦੀ ਆ, ਵੱਧ ਡੋਜ਼ 'ਚ ਕੰਮ ਕਰਦੀ ਆ, ਘੱਟ 'ਚ ਕਰਦੀ ਆ, ਤੇ ਕਿਹੜੇ ਕਿਹੜੇ ਟੈਕਨੀਕਲ ਮੈਨੂੰ ਵਰਤਣੇ ਚਾਹੀਦੇ ਨੇ। ਚਲੋ ਫੇਰ ਵੀ ਆਪਾਂ ਇੱਕ ਆਈਡੀਆ ਮੰਨ ਕੇ ਚੱਲਾਂਗੇ, ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਕਿਸਾਨ ਵੀਰਾਂ ਨੂੰ ਜਾਂ ਤਾਂ ਜੋ ਮਦਦ ਹੋ ਜਾਵੇ। ਦੇਖੋ ਜੀ, ਇਸ ਵਾਰ 2024 ਦੇ ਵਿੱਚ ਪਹਿਲਾਂ ਔੜ ਲੰਬੀ ਪਈ, ਕਾਫੀ ਲੰਬੀ ਪਈ, ਤੇ ਹੁਣ ਕਾਫੀ ਮੌਸਮ ਠੀਕ ਹੋ ਗਿਆ ਤੇ ਰੈਗੂਲਰ ਬਾਰਿਸ਼ਾਂ ਹੋ ਰਹੀਆਂ ਨੇ। ਪਹਿਲੀ ਗੱਲ ਮੈਂ ਨੋਟ ਔਨ ਇਹ ਕਰਨਾ ਚਾਹੁੰਦਾ ਤੁਹਾਨੂੰ ਸਾਰੇ ਕਿਸਾਨ ਵੀਰਾਂ ਨੂੰ ਵੀ ਹੁਣ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਦੀ ਸਪਰੇਅ ਕਰਨ ਦੀ ਹਜੇ ਕੋਈ ਲੋੜ ਨਹੀਂ।
ਕਿਉਂਕਿ ਬਾਰਸ਼ਾਂ ਦੇ ਨਾਲ ਦੇਖੋ ਪੱਤੇ ਸਾਫ਼ ਪਏ ਨੇ, ਬਿਲਕੁਲ ਪੱਤੇ ਸਾਫ਼ ਪਏ ਨੇ। ਆਹ ਦੇਖੋ ਜਿਹੜਾ ਝੋਨਾ ਪੁਰਾਣਾ ਤੀ, ਇਹਦੇ ਵਿੱਚ ਇਹ ਗਵਾਂਢੀ ਦਾ ਆਪਣੇ ਦਾ, ਆਹ ਦੇਖੋ ਪੱਤੇ ਚਿੱਟੇ ਹੋ ਗਏ, ਮਤਲਬ ਸੁੰਡੀ ਥੱਲੇ ਡਿੱਗ ਗਈ ਆ ਤੇ ਪਾਣੀ ਦੇ ਵਿੱਚ ਡੁੱਬ ਕੇ ਮਰ ਗਈ ਆ। 4-4 ਦਿਨ ਇੱਥੇ ਪਾਣੀ ਖੜਾ ਰਿਹਾ ਝੋਨਿਆਂ ਦੇ ਵਿੱਚ, ਅੱਜ ਸੁੱਕਿਆ ਜਿਹੜਾ, ਤਾਂ ਹੀ ਆਪਾਂ ਗੇੜਾ ਮਾਰਨਾ ਇਹਦੀ। ਆਹ ਖਾਲਾਂ ਦੇ ਵਿੱਚ ਹਜੇ ਵੀ ਪਾਣੀ ਹਲਕਾ ਖੜਾ, ਮੋਟਰਾਂ ਵਗੈਰਾ ਬੰਦ ਨੇ। ਬਾਰਿਸ਼ ਕਾਫੀ ਹੋਈ ਆ 2-3 ਦਿਨ ਪਹਿਲਾਂ ਤੇ ਅੱਜ ਫੇਰ ਬਾਰਿਸ਼ ਦੀ ਕਿਣਮਿਣ ਝੜੀ ਲੱਗੀ ਰਹੀ ਆ 15 ਅਗਸਤ ਨੂੰ। ਤੇ ਵੀ ਮੰਨ ਲਓ ਹੁਣ ਸੁੰਡੀ ਦਾ ਤਾਂ ਕੰਮ ਹੋ ਗਿਆ ਤਮਾਮ, ਤਾਂ ਆਪਾਂ ਹੁਣ ਫਿਰ ਪਹਿਲੀ ਸਪਰੇਅ ਕਿਹੜੀ ਤੇ ਕਦੋਂ ਕਰੀਏ? ਹੁਣ ਕਿਸਾਨ ਵੀਰਾਂ ਨੇ ਨਿਰੀਖਣ ਕਰਨਾ ਫੰਗਸ ਦਾ, ਉੱਲੀ ਦਾ, ਜਿਹਨੂੰ ਸੀਤ ਬਲਾਈਟ ਕਿਹਾ ਜਾਂਦਾ ਥੱਲੇ ਜ਼ਿਆਦਾਤਰ, ਜੇ ਜਾਂ ਕੋਈ ਹੋਰ ਕਿਸੇ ਵੀਰ ਦੇ ਧੱਬਾ ਰੋਗ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਫੰਗਸ ਆਉਂਦੀ ਆ, ਉਹਦਾ ਆਪਾਂ ਨੂੰ ਨਿਰੀਖਣ ਕਰਨਾ ਪਊਗਾ, ਰੈਗੂਲਰ ਕਰਦੇ ਰਹਿਣਾ ਪਊਗਾ। ਨਾਲੇ ਜੇ ਨਿਰੀਖਣ ਆਪਾਂ ਕਰਦੇ ਰਹਾਂਗੇ। ਆਹ ਟਿਲਰਿੰਗ ਦੇਖਿਓ ਝੋਨੇ ਦੀ, ਇਹ ਖੇਤ ਉਹ ਨੇ ਜਿਹੜੇ ਬਹੁਤ ਜ਼ਿਆਦਾ ਮਾੜੇ ਤੀ, ਜਿੱਥੇ 4-4 ਬੈਗ ਯੂਰੀਆ ਲੱਗ ਕੇ ਝੋਨਾ ਹੁੰਦਾ ਹੁੰਦਾ ਸੀ, ਤੇ ਇਸ ਵਾਰ 3 ਬੈਗ ਯੂਰੀਆ ਝੋਨੇ ਦਾ ਲੱਗਿਆ ਤੇ ਟਿੱਲਰ ਵਗੈਰਾ ਝੋਨਾ ਪੂਰਾ ਵਧੀਆ ਹੋਇਆ। ਇਹ ਕਾਰਨਾਮਾ ਕਰਿਆ ਪਰਾਲੀ ਨੇ। 2018 ਤੋਂ ਲਗਾਤਾਰ ਪਰਾਲੀ ਵਾਹ ਰਹੀ ਆ ਖੇਤ ਦੇ ਵਿੱਚ, ਜਾਣੀ ਕਿ ਇਹ ਕਹਿ ਸਕਦੇ ਹੋ ਵੀ ਤੁਸੀਂ ਅੱਗ ਦੀ ਸਾਡੀ ਨੋ ਐਂਟਰੀ ਕਰੀ ਹੋਈ ਆ। ਨਾ ਕਣਕ ਦੇ ਵਿੱਚ ਤੂੜੀ ਕਰਨ ਤੋਂ ਬਾਅਦ ਅੱਗ ਲਗਾਉਣੇ ਆ, ਨਾ ਝੋਨਾ ਕਟਿੰਗ ਕਰਨ ਤੋਂ ਬਾਅਦ ਬਿਲਕੁਲ ਵੀ ਅੱਗ ਨਹੀਂ ਲਗਾਉਂਦੇ। ਸਾਰੀ ਪਰਾਲੀ ਪਹਿਲਾਂ ਮਲਚਰ ਮਾਰਦੇ ਆ, ਫਿਰ ਰੋਟਾਵੇਟਰ ਦੇ ਨਾਲ ਕਣਕ ਦੀ ਬਿਜਾਈ ਕਰ ਦਿੰਦੇ ਆ। ਉਹਦੀ ਬਦੌਲਤ ਅੱਜ ਜਿਹੜੀ ਆ ਟਿਲਰਿੰਗ ਆ ਸਾਡੇ ਪੱਲੇ ਪਈ ਆ ਕਾਫੀ ਸਾਲਾਂ ਦੀ ਮਿਹਨਤ ਤੋਂ ਬਾਅਦ, ਤੇ ਹੁਣ ਮਨ ਖੁਸ਼ ਹੋਣ ਲੱਗਿਆ ਵੀ ਹਾਂ ਪਰਾਲੀ ਦਾ ਫਾਇਦਾ, ਤੇ ਅਗਲੀ ਵਾਰ ਹੋਰ ਥੋੜ੍ਹੀ ਰੀਝ ਲਾ ਕੇ ਪਰਾਲੀ ਦੱਬਿਆ ਕਰਾਂਗੇ। ਤੇ ਹੁਣ ਆਪਾਂ ਨੇ ਕਰਨੀ ਹੈ ਜੀ ਗੱਲ ਮੁੱਦੇ ਦੀ, ਉਹੀ ਸਪਰੇਅ ਦੀ। ਆਪਾਂ ਪਹਿਲੀ ਸਪਰੇਅ ਦੀ ਇਹ ਗੱਲ ਕਰਨੀ ਹੈ ਜੀ, ਦੂਜੀਆਂ ਤੀਜੀਆਂ ਨੇ ਜਿਹੜੀਆਂ ਉਸ ਨੂੰ ਬਾਅਦ ਦੱਸਾਂਗੇ ਵੀ ਫੋਕਸ ਕਿਹੜੀ ਸਪਰੇਅ ਤੇ ਕਦੋਂ ਹੁੰਦਾ। ਤੇ ਬਹੁਤ ਵੈਰਾਈਟੀਆਂ ਦੇ ਵਿੱਚ ਸਪਰੇਆਂ ਦੋਏ ਹੁੰਦੀਆਂ ਨੇ, ਗਾਂਧੀ ਜਯੰਤੀ ਵਾਲੀ ਸਪਰੇਅ ਹੁੰਦੀ ਏ ਨਹੀਂ। ਗਾਂਧੀ ਜਯੰਤੀ ਵਾਲੀ ਜਿਹੜੀ ਸਪਰੇਅ ਆ ਉਹ ਪੂਸਾ 44 ਦੇ ਵਿੱਚ ਜ਼ਿਆਦੇ ਜਾਂ ਪੀਲੀ ਪੂਸਾ, ਜਿਹੜੀਆਂ ਲੌਂਗ ਡਿਊਰੇਸ਼ਨ ਵੈਰਾਈਟੀਆਂ ਨੇ ਜਾਂ ਕਿਤੇ ਸਲਾਬੇ ਏਰੀਏ ਨੇ ਨਹਿਰਾਂ ਨੂਰਾਂ ਦੇ ਕੋਲੇ, ਉੱਥੇ ਜਾ ਕੇ ਤਿੰਨ ਸਪਰੇਹਾਂ ਦੀ ਲੋੜ ਪੈਂਦੀ ਆ। ਨਹੀਂ ਜ਼ਿਆਦਾਤਰ ਕਿਸਾਨ ਵੀਰ ਨੇ ਜਿਹੜੇ ਉਹ ਦੋ ਸਪਰੇਹਾਂ ਨਾਲ ਝੋਨਾ ਵੱਢ ਲੈਂਦੇ ਨੇ। ਝੋਨਾ ਤੁਹਾਡਾ ਅਗੇਤਾ ਲੱਗਿਆ ਹੋਇਆ, ਪਸੇਤਾ ਲੱਗਿਆ ਹੋਇਆ, ਇਹ ਮੈਟਰ ਨਹੀਂ ਕਰਦਾ। ਤੇ 15 ਅਗਸਤ ਦੇ ਨੇੜੇ ਤੇੜੇ ਆਸ-ਪਾਸ ਸੁੰਡੀ ਨੇ ਅਟੈਕ ਮਾਰਨਾ ਹੀ ਮਾਰਨਾ, ਚਾਹੇ ਝੋਨਾ ਤੁਹਾਡਾ 20 ਦਿਨ ਦਾ, ਕਿਉਂਕਿ ਸੁੰਡੀ ਦਾ ਜਿਹੜਾ ਜੀਵਨ ਸਰਕਲ ਆ ਜਾਂ ਜਵਾਨੀ ਆ ਜਾਂ ਜਨਮ ਦਿਨ ਜਨਮ ਮਿਲਣ ਲਈ ਕੰਡੀਸ਼ਨਾਂ ਨੇ, ਉਹ 15 ਅਗਸਤ ਦੇ ਆਲੇ ਦੁਆਲੇ ਬਣਦੀਆਂ ਨੇ ਤੇ ਹਲਕੀ ਉੱਲੀ ਦਾ ਅਟੈਕ ਆਉਂਦਾ ਹੁੰਦਾ। ਤੇ ਹੁਣ ਸੁੰਡੀ ਦਾ ਤੇ ਅਟੈਕ ਘੱਟ ਆਊਗਾ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਨੇ ਸਪਰੇਅ ਕਰਨੀ ਨਹੀਂ। ਸਪਰੇਅ ਆਪਾਂ ਨੇ ਨਾਲ ਜ਼ਰੂਰ ਪਾਉਣੀ ਆ ਸੁੰਡੀ ਵਾਲੀ। ਤੇ ਇੱਕ ਕਿਸਾਨ ਵੀਰ ਮਾਦਰੇ ਬੂਝਿਆਂ ਤੋਂ ਡਰ ਰਹੇ ਤੀ ਵੀ ਟੈਂਪਰੇਚਰ ਪਹਿਲਾਂ ਹਾਈ ਰਿਹਾ, ਚਿੱਟੇ ਤੇਲੇ ਦੀ ਆਮਦ ਹੈਗੀ ਆ ਜੀ। ਚਿੱਟੇ ਤੇਲੇ ਦੀ ਹੁਣ ਬਾਰਿਸ਼ ਹੋ ਗਈ ਤਾਂ ਇਹਦੇ ਨਾਲ ਤੇਲਾ ਵੀ ਵਧੂਗਾ ਤੇ ਉੱਲੀ ਵੀ ਵਧੂਗੀ। ਇਹ ਦੋਵੇਂ ਤੁਸੀਂ ਨੇ ਗੌਰ ਰੱਖਣੀਆਂ ਨੇ ਚੀਜ਼ਾਂ। ਗੌਰ ਰੱਖ ਕੇ ਮੇਰੇ ਅਕੋਰਡਿੰਗ ਤੇਲੇ ਦੀ ਜਿਹੜੀ ਹੁਣ 15 ਅਗਸਤ ਜਾਂ 20 ਅਗਸਤ ਦੇ ਨੇੜੇ ਤੇੜੇ ਤੁਸੀਂ ਸਪਰੇਅ ਕਰੋਗੇ, ਕਿਉਂਕਿ ਇਹ ਜੇ ਮੀਂਹ ਹੁਣ ਪੈ ਗਿਆ ਤਾਂ 15 ਤੋਂ 20 ਹੋ ਸਕਦਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਹੁਣ 25-30 ਅਗਸਤ ਨੂੰ ਸਪਰੇਅ ਕਰੋਗੇ, ਫਿਰ ਜਿਹੜੀ ਅਗਲੇ ਵਾਲੀ ਸਪਰੇਅ ਨਸਾਰੇ ਤੋਂ ਪਹਿਲਾਂ ਕਰਨੀ ਆ ਉਹ ਸਪਰੇਅ ਅਪਸੈਟ ਹੋ ਜੂਗੀ।
ਤੇ ਨਾਲੇ ਇਧਰੋਂ ਨੁਕਸਾਨ ਕਰ ਜੂਗੀ ਇਹ, ਇੰਨਾ ਲੰਬਾ ਟਾਈਮ ਨਹੀਂ ਲੰਘਦਾ ਹੁੰਦਾ। ਤੇ ਆਪਾਂ ਪਹਿਲੀ ਸਪਰੇਅ ਦੇ ਵਿੱਚ ਫੰਗਸ ਵਾਲੀ ਧਿਆਨ ਰੱਖ ਕੇ ਵਧੀਆ ਪਾਉਣਾ। ਆਹ ਦੇਖੋ, ਮਾਦਰੇ ਬੂਝੇ ਦੋ ਹੈਗੇ ਨੇ ਨਾ, ਇਹਨਾਂ ਵਿੱਚ ਚਿੱਟਾ ਤੇਲਾ ਹੈਗਾ। ਹੁਣ ਮੇਰੇ ਹੱਥ ਫ੍ਰੀ ਨਹੀਂ ਹੈਗੇ, ਇੱਕ ਖੇਤ ਗਿੱਲਾ, ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਹ ਮੀਂਹ ਨਾਲ ਹੋਰ ਵਧੂਗਾ ਜੀ। ਇਸ ਲਈ ਚਾਹੇ ਤੁਸੀਂ ਸਸਤਾ ਟੈਕਨੀਕਲ ਓਸੀਨ ਵਗੈਰਾ ਪਾ ਲਓ, ਓਸੀਨ ਦੇ ਟੈਕਨੀਕਲ ਬਹੁਤ ਸਸਤੇ ਹੋ ਗਏ ਮਾਰਕੀਟ ਦੇ ਵਿੱਚ, ਤੇ ਪਾਓ ਜ਼ਰੂਰ। ਤੇ ਕਿਸੇ ਵੀਰ ਨੇ WhatsApp group join ਕਰਨਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਵਾਂਗੇ, ਤੇ 9872762951 ਨੰਬਰ ਆ। ਕਮੈਂਟ ਦੇ ਵਿੱਚ ਸਵਾਲ ਆ ਕਿਸੇ ਵੀਰ ਦਾ ਤਾਂ ਉਹ ਵੀ ਰਿਪਲਾਈ ਦਵਾਂਗੇ ਆਪਾਂ। ਤੇ ਹੋਰ ਗੱਲਬਾਤ ਉਹੀ ਪਹਿਲੀ ਸਪਰੇਅ ਦੀ ਦੱਸ ਦਈਏ। ਤੇਲੇ ਲਈ ਸਪਰੇਅ ਓਸੀਨ ਵਾਲਾ ਸਾਲਟ ਪਾ ਲਿਓ, ਚੈਸ ਵਾਲਾ ਤੇ ਪੈਕਸਾ ਲਾਉਣ ਵਾਲਾ ਅਗਲੀ ਸਪਰੇਅ ਵਾਸਤੇ ਰੱਖ ਲਿਓ। ਜੇ ਕਿਸੇ ਵੀਰ ਨੇ ਅਕਟਾਰਾ ਪਾਉਣੀ ਆ ਤਾਂ ਅਕਟਾਰਾ ਬਾਸਮਤੀ ਦੇ ਉੱਤੇ ਨਾ ਪਾਇਓ, ਬੈਨ ਕੀਤੀ ਹੋਈ ਆ, ਕਿਉਂਕਿ ਉੱਥੇ ਸੈਂਪਲ ਫੇਲ ਹੁੰਦੇ ਨੇ। ਆਪਾਂ ਕਿਉਂ ਵੈਰੀ ਬਣਨਾ ਕਿਸਾਨਾਂ ਦਾ? ਜੇ ਇੱਕ ਕਿਸਾਨ ਦਾ ਸੈਂਪਲ ਫੇਲ ਹੋ ਗਿਆ ਤਾਂ ਕਈ ਕਿਸਾਨ ਮਾਰੇ ਜਾਂਦੇ ਨੇ ਨਾਲ, ਜਿਹੜੇ ਵਿਚਾਰੇ ਇਮਾਨਦਾਰ ਹੁੰਦੇ ਨੇ, ਇਹ ਟੈਕਨੀਕਲ ਨਹੀਂ ਵਰਤਦੇ। ਇਸ ਕਰਕੇ ਤੁਸੀਂ ਬਾਈਕਾਟ ਹੀ ਰੱਖਿਓ ਇਹ ਟੈਕਨੀਕਲਾਂ ਦਾ, ਬੈਂਡ ਦਾ। ਪੂਸਾ 44 ਤੇ ਜਾਂ ਪਰਮਲ ਵੈਰਾਈਟੀਆਂ ਦੇ ਉੱਤੇ। ਤੇ ਡੋਜ਼ ਦੀ ਗੱਲ ਹੈ, ਅਕਟਾਰਾ ਦੀ ਜਿਹੜੀ ਡੋਜ਼ ਆ ਉਹ 10 ਏਕੜਾਂ ਦੇ ਵਿੱਚ ਕਿਲੋ ਸਫੀਸੈਂਟ ਆ, ਇਸ ਤੋਂ ਵਧਾਇਓ ਨਾ ਝੋਨੇ ਲਈ। ਕਣਕ ਲਈ 20 ਏਕੜਾਂ 'ਚ, ਝੋਨੇ ਲਈ 10 ਏਕੜਾਂ 'ਚ। ਤੇ ਨਾਲ ਓਸੀਨ ਪਾ ਲਿਓ ਤੇ ਫੰਗੀਸਾਈਡ ਤੁਸੀਂ ਕਿਹੜਾ ਵੀ ਆਪਣੀ ਸੂਟੇਬਲ ਕੰਡੀਸ਼ਨ, ਝੋਨਾ ਬਾਹਲਾ ਜ਼ਿਆਦਾ ਤਕੜਾ, ਜ਼ਿਆਦਾ ਉੱਲੀ ਆਉਂਦੀ ਆ ਤਾਂ ਜ਼ਿਆਦਾ ਮਹਿੰਗਾ ਪਾ ਲਿਓ, ਨਹੀਂ ਸਸਤਾ ਪਾ ਲਿਓ, ਉਹ ਮੈਂ ਰਿਕਮੈਂਡ ਨਹੀਂ ਕਰ ਸਕਦਾ।